मैं तो उसने इतना होना है मैं कोई विश्व ही ना करूं मेनू अन्य को विश्व ना तीन सौ प्लस मैसेजेस सीखे बट सब तो किसे ना नहीं सारे तो दूसरे दिन सारे डिलीट मारे मतलब लाइक हो गए कि करके तो mm. सारे डिलीट मार दे मैं तो बिल्कुल नहीं शौक है हम्म किरना आई नहीं किरना दीदी एक कमेंट रोग क्या हाँ लाइव द �

थैंक यू सो मच मैं राहुल दसो कि चलो यार मैं भी बंद कर दू लगता किरना दीदी आई नहीं है लाइव आवागे क्योंकि ਜੀ ਜੀ ਚਲ ਠੀਕ ਕਰਾ ਜੀ ਹਾਂਜੀ ਓਕੇ ਵੀਰਾ ਆਇਆ ਇੱਕ ਮਿੰਟ ਇੱਕ ਮਿੰਟ ਵੀਰਾ ਆਇਆ ਵੀਰੇ ਦੇ ਪਿੱਛੇ ਆਉਣੀ ਆ ਦੋਸਤੋ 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 ਨਹੀਂ ਵੀਰੇ ਵੀਰੇ ਦੀ ਵੀਡੀਓ ਦੇਖੀ ਸੀਗੀ ਮੈਂ ਜੋ ਉਹਦੇ ਲਈ ਪਾਈ ਸੀਗੀ ਵੀਰੇ ਨੇ ਬਹੁਤ ਵਧੀਆ ਵੀਡੀਓ ਪਾਈ ਆ ਬੋ ਕਹਿਣ ਸੀ ਤੇ ਉਹ ਵਧੀਆ ਲੱਗਿਆ ਤਾਂ ਵੀਰੇ ਨੇ ਪਾਈ ਵੀਡੀਓ ਤੁਹਾਡੇ ਨਾਲ ਕੋਲਾਪਾਈ ਸੀ ਨਾ ਮੈਨੂੰ ਲੱਗਦਾ ਵੀਰੇ ਖਿੱਚ ਕੇ ਰੱਖ ਰਿਹਾ ਕੰਮ ਅੱਜ ਕਰਦਾ

ਆਪਣੀ ਸਗੀਆ ਭੈਣਾਂ ਨਾਲੋਂ ਵੀ ਜ਼ਿਆਦਾ ਮੇਰਾ ਕਰਦੇ ਹੋ ਇੰਨਾ ਕਿ ਜ਼ਿਆਦਾ ਮੈਨੂੰ ਰਿਸਪੈਕਟ ਇੱਜ਼ਤ ਹੈ ਨਾ ਮਤਲਬ ਹੁੰਦਾ ਨਹੀਂ ਹੈਗਾ ਕਿ ਆਪਣੀ ਸਹਗੀ ਭਰਾ ਹੈ ਬਹੁਤ ਕਰਦੇ ਇੱਜ਼ਤ ਮੇਰੀ ਤੇ ਉਹਨਾਂ ਕਰਕੇ ਹੀ ਉਹਨਾਂ ਨੇ ਮੈਨੂੰ ਇਸ ਰੂਪ ਵਿੱਚ ਹੋ ਗਿਆ ਵਾ ਕਿ ਸਾਰੇ ਕਿਚ ਕਰਨ ਲਈ ਭੈਣ ਬਣਾਇਆ ਉਹਨਾਂ ਨੇ ਮੈਨੂੰ ਤੇ ਸੀਰੀਅਸਲੀ ਮੈਂ ਖੁਸ਼ ਹਾਂ ਬਹੁਤ ਜ਼ਿਆਦਾ ਮੇਰਾ ਹਾਲਤ ਫालतू ਕਿਤੇ ਦਿਮਾਗ ਜਾਂਦਾ ਵੀ ਨਹੀਂ ਆਪਣੇ ਕੰਮ ਤੋਂ ਇਲਾਵਾ ਬਸ ਰੱਬ ਨਾਲ ਲੱਗ ਜੇ

ਫਿਰ ਥੋੜੇ ਨਾਲ ਰੂਬਰੂ ਗੱਲ ਕਰਾਂਗੇ ਹੁਣ ਮੇਰਾ ਟਾਈਮ ਹੋ ਗਿਆ ਯਾਰ ਬਾਬਾ ਜੀ ਗੁਰਦੁਆਰੇ ਜਾਣਾ ਮੈਂ ਅਸ਼ੀਰਵਾਦ ਜੀਆ ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੇ ਪਰ ਵੀਡੀਓ ਚ ਕੋਈ ਵੀਡੀਓ ਚ ਕਾਟ ਹੋਵੇ ਵਧੀਆ ਨਹੀਂ ਹਾਈ ਮੈਨੂੰ ਪਲੀਜ਼ ਸੌਰੀ ਮੈਨੂੰ ਖਾ ਉਹ ਹੈ ਤੇ ਮੈਨੂੰ ਦੱਸਣਾ ਜਰੂਰ ਹੈ ਤੇ ਐਂਡ ਥੈਂਕ ਯੂ so much ਸਾਰਿਆਂ ਦਾ ਇੰਨੀ ਜ਼ਿਆਦਾ ਰਿਸਪੈਕਟ ਪਿਆਰ ਤੁਹਾਡਾ ਦਿਲੋਂ లైక్ తోను ਸਾਰਿਆਂ ਨੂੰ ਛੱਡ ਦੀ ਗਲਾਸ ਰੱਖੇ ਤੇ ਬਾਕੀ ਜੋ ਸਹੀ ਨੇ ਸਹੀ ਨੇ ਜੋ ਗਲਤ ਕਰ ਰਿਹਾ ਉਹ ਵੀ ਬਾਬਾ ਜੀ ਉਹਨਾਂ ਨੂੰ ਵੀ ਸਹੀ ਰੱਖੇ ਤੇ ਮੇਰੇ ਵੱਲੋਂ ਅਗਰ ਕੋਈ ਭੁੱਲ ਚੁੱਕ ਤਾਂ ਮਾਫ ਕਰਿਓ ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲ ਹੁਣ ਜਾ